ਕੀ ਕਹਿੰਦਾ ਸੀ ਪੁੱਤ ਰੋਕੀ? ਕੀ ਕਹਿੰਦਾ ਸੀ? ਕੀ ਕਹਿੰਦਾ ਸੀ? ਹੂੰ ਰੋ ਕੀ ਕਹਿੰਦਾ ਸੀ? ਕੀ ਕਹਿੰਦਾ ਸੀ ਰੋਕੀ? ਮਾਰ ਦੂਗਾ? ਕੀ ਕਹਿੰਦਾ ਸੀ? ਮਾਰ ਦੂਗਾ ਹੈ? ਕਹੀਂ ਕੀ ਕਹਿੰਦਾ ਸੀ? ਮਾਰ ਦੂਗਾ। ਫੇਰ ਫਿਰ ਤੈਨੇ ਕੀ ਕਿਹਾ? ਹੂੰ ਹੈ ਓਏ, ਤੈਨੇ ਕੀ ਕਿਹਾ? ਇੰਨਾ ਲਿਬੜ ਕੇ ਕਿੱਥੇ ਆਇਆ ਤੂੰ? ਮਿੱਟੀ 'ਚ? ਕਿੱਥੇ? ਬਾਗਲ 'ਚ? ਕੀ ਕਰਦਾ ਸੀ ਬਾਗਲ 'ਚ? ਹੈਂ, ਬਾਗਲ 'ਚ ਕੀ ਕਰਿਆ ਤੈਂ? ਕੀ ਕਰਿਆ ਬਾਗਲ 'ਚ?
ਡੈਡੀ ਜੀ।
ਹਾਂਜੀ।
ਬਾਬਾ ਬਾਬਾ ਲਾਲੇ ਆਪ ਲਾਲੇ ਨਾ, ਬਾਬਾ ਨਾ ਲੱਗਣਾ ਲਿਬੜ ਗਈ, ਲਾਲੇ ਘੋੜੇ ਨੂੰ ਗੰਦਾ ਕਰਤਿਆ।
ਘੋੜੇ ਨੂੰ ਗੰਦਾ ਕਰਤਾ?
ਹਾਂ, ਲਾਲੇ ਮੈਂ ਢਾਲੀ ਦਾ ਲਾਤਾ ਪਾਈ ਜਾਣੀ ਤੇ।
ਅੱਛਾ, ਉਲੇ ਆ ਕੇ ਕਹਿ, ਕੀ ਕਰਿਆ ਪੁੱਤ ਬੱਬਾ ਨੇ?
ਡੈਡੀ ਦੀ ਬਾਬਾ ਨੇ ਬਾਬਾ ਬਾਬਾ ਮਿੱਟੀ ਲੱਗ ਪਾਈ ਜਾਲੀ ਸੀ, ਮੈਂ ਢਾਲੀ ਡਾਲਿਆ ਤਾਂ ਉੱਠ ਉੱਠਣੇ ਨਾ ਬਾਬਾ ਨੇ ਨਾ ਤੱਤਾ ਕੇਕ ਲਿਆ ਪਹਿਲਾਂ ਪਹਿਲਾਂ ਮੈਂ ਉਹਦੇ ਦੰਦੀ ਵੱਢ ਲਈ ਤਿਲਤੇ ਪੂਰੇ।
ਹੂੰ ਹੂੰ ਕਿੱਥੇ? ਛੁੱਚ ਹੈ ਬੱਬੂ, ਸਿਰ 'ਚ ਦੰਦੀ ਵੱਢ ਲਈ ਵੀਰੇ ਦੇ?
ਹੂੰ।
ਹੈਂ?
ਡੈਡੀ ਜੀ ਝੂਠ ਬੋਲੀ ਹੈ।
ਹੈਂ? ਦੰਦੀ ਵੱਢ ਲਈ ਤੀ? ਕਿਵੇਂ ਦੰਦੀ ਵੱਢ ਲਈ? ਹੂੰ ਘੋੜੇ ਤੇ ਰੇਤਾ ਪਾਈ ਜਾਂਦਾ ਤੂੰ, ਹੈਂ? ਕਿ- ਕਿਵੇਂ ਰੇਤਾ ਪਾਇਆ ਘੋੜੇ ਤੇ? ਘੋੜੇ ਤੇ ਰੇਤਾ ਕਾਹਤੋਂ ਪਾਇਆ ਤਾ? ਹੈਂ? ਹੈ ਸਹਿਜ, ਘੋੜੇ ਤੇ ਰੇਤਾ ਕਾਹਤੋਂ ਪਾਇਆ ਤਾ? ਕਾਹਤੋਂ? ਹੂੰ।